ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਸਮੇਂ ਵਿੱਚ ਭਾਰਤ ਪੰਜਾਬ ਦੀਆਂ ਸਰਕਾਰਾਂ ਵੱਲੋਂ ਜਿਵੇਂ ਕਿ ਅੱਜ ਦੀ ਪਰਜਾ ਨੂੰ ਕਿਵੇਂ ਲੁੱਟਿਆ ਕੁੱਟਿਆ ਜਾ ਰਿਹਾ, ਉਸ ਸਮੇਂ ਦੀ ਬੇਨਤੀ ਰਾਗੀ ਭਾਈ ਬਲਵਿੰਦਰ ਸਿੰਘ ਜੀ ਭਗਤਾ ਭਾਈਕਾਂ ਵਾਲਿਆਂ ਵੱਲੋਂ ਇਉਂ ਕੀਤੀ ਜਾ ਰਹੀ ਹੈ। ਅੱਜ ਰਾਜੇ ਤੇ ਵਜ਼ੀਰ ਲੁੱਟ ਪਰਜਾ ਨੂੰ ਖਾਈ ਜਾਂਦੇ, ਕਲਯੁਗੀ ਵਧ ਗਿਆ ਜ਼ੋਰ। ਭਾਰਤ ਪੰਜਾਬ ਦੀ ਮੈਂ ਕਰਦਾ ਹਾਂ ਗੱਲ ਲੋਕੋ, ਰਾਜੇ ਤੇ ਵਜ਼ੀਰ ਜਿੱਥੇ ਚੋਰ। ਭਾਰਤ ਪੰਜਾਬ ਦੀ ਮੈਂ ਕਰਦਾ ਹਾਂ ਗੱਲ ਲੋਕੋ, ਰਾਜੇ ਤੇ ਵਜ਼ੀਰ ਜਿੱਥੇ ਚੋਰ। ਭਲੇ ਮਾਣਸਾਂ ਦਾ ਸਮਾਂ ਰਹਿ ਗਿਆ ਨਾ ਅੱਜ, ਚੱਕ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਤਾੜਤਾ। ਮਿਲੀਆਂ ਸਜ਼ਾਵਾਂ ਨਹੀਂ ਅੱਜ ਤੱਕ ਸਖਤਿਆਂ ਨੂੰ, ਤੇਲ ਪਾ ਨੋਹਾਂ ਨੂੰ ਜਿਨ੍ਹਾਂ ਸਾੜਤਾ। ਰਾਜੇ ਤੇ ਵਜ਼ੀਰ ਪੱਖ ਝੂਠਿਆਂ ਦਾ ਕਰਦੇ ਨੇ, ਸੱਚਿਆਂ ਨਾਲ ਕੱਢਦੇ ਨੇ ਖੋਰ। ਭਾਰਤ ਪੰਜਾਬ ਦੀ ਮੈਂ ਕਰਦਾ ਹਾਂ ਗੱਲ ਲੋਕੋ, ਰਾਜੇ ਤੇ ਵਜ਼ੀਰ ਜਿੱਥੇ ਚੋਰ। ਕਲਯੁਗੀ ਲੱਕੜਾਂ 'ਚ ਸੜਦੇ ਪ੍ਰਹਿਲਾਦ ਅੱਜ, ਬਚ ਰਹਿਣ ਕਲਯੁਗੀ ਹੋਲਕਾਂ। ਧਰਮ ਦੇ ਚਾੜ੍ਹ ਕੇ ਮਖੌਟੇ ਸਿੰਹ ਸੱਪ ਬਣ, ਖਾਂਦੇ ਨੇ ਗੁਰੂ ਕੀਆਂ ਗੋਲਕਾਂ। ਗੁਰੂ ਕਿਆਂ ਦੀ ਗੋਲਕ ਗਰੀਬ ਦਾ ਜੋ ਮੂੰਹ ਸੀ, ਖਾਈ ਜਾਂਦੇ ਨੇ ਅੱਜ ਹੋਰ। ਭਾਰਤ ਪੰਜਾਬ ਦੀ ਮੈਂ ਕਰਦਾ ਹਾਂ ਗੱਲ ਲੋਕੋ, ਰਾਜੇ ਤੇ ਵਜ਼ੀਰ ਜਿੱਥੇ ਚੋਰ। ਹੋ ਘਰਾਂ ਵਿੱਚ ਕੱਢ ਕੱਢ ਗੱਭਰੂ ਜੁਆਨ ਸਿੱਖ, ਆਪ ਸਰਕਾਰਾਂ ਨੇ ਸੀ ਮਾਰਤੇ।
ਰਾਜਿਆਂ ਨੇ ਰੱਖਿਆ ਸੀ ਕੁੱਤਿਆਂ ਨੂੰ ਰਾਖੀ ਦੇ ਲਈ, ਉਹ ਵੀ ਚੜ੍ਹ ਬੈਠੇ ਸੀ ਸ਼ਿਕਾਰ ਤੇ। ਰਾਜਿਆਂ ਨੇ ਖੁੱਲ੍ਹ ਦਿੱਤੀ, ਰੱਖਿਆ ਨਾ ਪਟਾ ਪਾ ਕੇ, ਕੁੱਤਿਆਂ ਮਚਾਇਆ ਬੜਾ ਸ਼ੋਰ। ਭਾਰਤ ਪੰਜਾਬ ਦੀ ਮੈਂ ਕਰਦਾ ਹਾਂ ਗੱਲ ਲੋਕੋ, ਰਾਜੇ ਤੇ ਵਜ਼ੀਰ ਜਿੱਥੇ ਚੋਰ। ਹੋ ਕਰਦੇ ਨੇ ਪੂਜਾ ਲੋਕ ਆਪਣਿਆਂ ਧਰਮਾਂ ਦੀ, ਰਾਜਿਆਂ ਨੇ ਫੌਜਾਂ ਉੱਤੇ ਚਾੜ੍ਹੀਆਂ। ਬੁੱਢੀਆਂ ਤੇ ਬੱਚੀਆਂ ਨੂੰ ਦੇਖਿਆ ਨਾ ਕੁੱਤਿਆਂ ਨੇ, ਨੋਚ ਨੋਚ ਨੌਂਦਰਾਂ ਨਾਲ ਪਾੜੀਆਂ। ਲੱਗਿਆ ਨਾ ਡਰ ਬੇਗਾਨਿਆਂ ਜਾਂ ਹੋਰਨਾਂ ਤੋਂ, ਆਪਣੇ ਹੀ ਬਣੇ ਆਦਮਖੋਰ। ਭਾਰਤ ਪੰਜਾਬ ਦੀ ਮੈਂ ਕਰਦਾ ਹਾਂ ਗੱਲ ਲੋਕੋ, ਰਾਜੇ ਤੇ ਵਜ਼ੀਰ ਜਿੱਥੇ ਚੋਰ। ਬੈਠੇ ਨੇ ਸਲਾਖਾਂ ਪਿੱਛੇ ਜਿਹੜੇ ਹੈ ਸੀ ਲੋਕ ਸੱਚੇ, ਝੂਠੇ ਬਾਹਰ ਲਾਉਂਦੇ ਨੇ ਉਡਾਰੀਆਂ। ਔਰਤਾਂ ਦੀ ਇੱਜ਼ਤ ਨਾਲ ਹੁੰਦੇ ਖਿਲਵਾੜ ਇੱਥੇ, ਪੁੱਛਦਾ ਨਾ ਕੋਈ ਬਲਾਤਕਾਰੀਆਂ। ਮਿਲਿਆ ਨਾ ਇਨਸਾਫ ਕਦੇ ਥਾਣਿਆਂ ਕਚਹਿਰੀਆਂ ਚੋਂ, ਅਦਾਲਤਾਂ ਨੇ ਕੀਤਾ ਇਗਨੋਰ। ਭਾਰਤ ਪੰਜਾਬ ਦੀ ਮੈਂ ਕਰਦਾ ਹਾਂ ਗੱਲ ਲੋਕੋ, ਰਾਜੇ ਤੇ ਵਜ਼ੀਰ ਜਿੱਥੇ ਚੋਰ। ਆਪ ਹੀ ਉਜਾੜੀ ਜਾਵੇ ਲਾਈ ਸੀ ਜੋ ਰਾਖੀ ਦੇ ਲਈ, ਆਸ ਨਾ ਰਹੀ ਕੋਈ ਓਸ ਬਾੜ ਦੀ। ਕਾਹਦਾ ਉਹ ਲੀਡਰ ਤੇ ਕਾਸ ਦੀ ਸਿਆਣਪ ਹੋਈ, ਗੱਲ ਜਿਹੜਾ ਕਰਦਾ ਉਜਾੜ ਦੀ। ਭਗਤੇ ਭਾਈ ਕੇ ਵਾਲਿਆ ਝੂਠ ਦੀ ਨਜ਼ਰ ਵਿੱਚ, ਸੱਚ ਚੂਹੇ ਵਾਂਗ ਡੰਡੇ ਥੋਰ। ਭਾਰਤ ਪੰਜਾਬ ਦੀ ਮੈਂ ਕਰਦਾ ਹਾਂ ਗੱਲ ਲੋਕੋ, ਰਾਜੇ ਤੇ ਵਜ਼ੀਰ ਜਿੱਥੇ ਚੋਰ। ਭਾਰਤ ਪੰਜਾਬ ਦੀ ਮੈਂ ਕਰਦਾ ਹਾਂ ਗੱਲ ਲੋਕੋ, ਰਾਜੇ ਤੇ ਵਜ਼ੀਰ ਜਿੱਥੇ ਚੋਰ। ਹੋ ਰਾਜੇ ਤੇ ਵਜ਼ੀਰ ਜਿੱਥੇ ਚੋਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।